बोलिए श्री सतगुरुदेव महाराज की जय। बोलिए सच्चिदानंद भगवान की। बोलिए श्री साईं गुलाब शाह जी महाराज की। बोलिए श्री जीवे शाह जी महाराज की। बोलिए सर्व संतों की, सर्व भक्तों की। बोलिए साचे दरबार की जय। ਓਮ ਆਦਿ ਗੁਰੂ ਨਮः, ਜੁਗਾਦਿ ਗੁਰੂ ਨਮः, ਸਤਿਗੁਰੂ ਨਮः, ਸ੍ਰੀ ਗੁਰੂਦੇਵ ਨਮः। ਗੁਰੁਰਬ੍ਰਹਮਾ ਗੁਰੁਰਵਿਸ਼ਨੂ ਗੁਰੁਰਦੇਵੋ ਮਹੇਸ਼ਰਾ, ਗੁਰੂ ਸਾਖਸ਼ਾਤ ਪਰਬ੍ਰਹਮ ਤਸਮੈ ਸ੍ਰੀ ਗੁਰਵੇ ਨਮः। ਧਿਆਨਾਰਥੰ ਗੁਰੁਰਮੂਰਤੀ ਪੂਜਾਮੂਲੰ ਗੁਰੁਪਦੰ, ਮੰਤਰਮੂਲੰ ਗੁਰੁਰਵਾਕਯੰ ਮੋਕਸ਼ਮੂਲੰ ਗੁਰੂ ਕਿਰਪਾ। ਅਖੰਡਮੰਡਲਾਕਾਰੰ ਵਿਆਪਤੰ ਯੇਨ ਚਰਾਚਰੰ, ਤਤਪਦੰ ਦਰਸ਼ਿਤੰ ਯੇਨ ਤਸਮੈ ਸ੍ਰੀ ਗੁਰਵੇ ਨਮः। ਕੋਟਿ ਕੋਟਿ ਮੇਰੀ ਵੰਦਨਾ ਸਤਿਗੁਰ ਗਿਆਨ ਸਰੂਪ, ਬਖਸ਼ੋ ਚਰਨਨ ਕੀ ਰਤੀ ਹਰੋ ਪਰਮ ਤਮ ਕੂਪ। ਡੰਡਉਤ ਬੰਦਨਾ ਅਨਕ ਵਾਰ ਸਰਬ ਕਲਾ ਸਮਰਾਥ, ਡੋਲਣ ਤੇ ਰਾਖਿਓ ਪ੍ਰਭੂ ਨਾਨਕ ਦੇ ਕਰ ਹਾਥ। ਸਤਿਗੁਰੂ ਮੇਰਾ ਵੈਦ ਹੈ, ਦਾਰੂ ਦੇ ਸਤਸੰਗ, ਪ੍ਰੇਮ ਸਲਾਈ ਡਾਰ ਕੇ ਕਟੇ ਮੋਤੀਆ ਬਿੰਦ। ਗੁਰੂ ਗੋਬਿੰਦ ਦੋਨੋਂ ਖੜੇ, ਕਾਕੇ ਲਾਗੂੰ ਪਾਏ। ਬਲਿਹਾਰੀ ਗੁਰ ਆਪਣੇ, ਜਿਨ ਗੋਬਿੰਦ ਦੀਏ ਮਿਲਾਏ। ਸਭ ਧਰਤੀ ਕਾਗਜ ਕਰੂੰ, ਲੇਖਨੀ ਸਭ ਬਨ ਰਾਏ। ਸਾਤ ਸਮੁੰਦ ਸਿਆਹੀ ਕਰੂੰ, ਗੁਰ ਗੁਣ ਲਿਖਾ ਨ ਜਾਏ। ਭਗਤੀ ਦਾਨ ਮੋਹਿ ਦੀਜੀਏ, ਗੁਰੂ ਦੇਵਨ ਕੇ ਦੇਵ। ਅਵਰ ਨਹੀਂ ਕਛੁ ਚਾਹੀਏ, ਨਿਸ ਦਿਨ ਤੁਮਰੀ ਸੇਵ।
ਗੁਰੂ ਪ੍ਰੇਮੀਓ, ਤੁਸੀਂ ਮਹਾਂਪੁਰਸ਼ਾਂ ਦੇ ਦਰਬਾਰ 'ਚ ਆਏ ਹੋ, ਆ ਕਰਕੇ ਅੱਜ ਬੜਾ ਹੀ ਆਨੰਦ ਮਾਣਿਆ ਹੋਵੇਗਾ, ਕਿਉਂਕਿ ਮਹਾਰਾਜ ਜੀ ਨੇ ਇੰਨੇ ਅੱਛੇ ਪ੍ਰੇਮ ਭਰੇ ਬਚਨ ਸੁਣਾਏ ਆ, ਸਾਨੂੰ ਨਿਹਾਲ ਕਰ ਦਿੱਤਾ। ਬਹੁਤ ਹੀ ਅੱਛਾ ਲੱਗਾ ਅੱਜ। ਜਿੱਦਾਂ ਕਹਿੰਦੇ ਹੁੰਦੇ ਕਿ ਜਨਮ ਜਨਮ ਦੇ ਵਿਛੜਿਆਂ ਨੂੰ ਅੱਜ ਮਹਾਰਾਜ ਨੇ ਸਾਨੂੰ ਮੇਲ ਕਰਾ ਦਿੱਤਾ। ਤੇ ਸੱਜਣੋ, ਅੱਜ ਦਾ ਦਿਨ ਬੜਾ ਹੀ ਭਾਗਾਂ ਵਾਲਾ ਹੈ, ਬਹੁਤ ਹੀ ਆਨੰਦਦਾਇਕ ਹੈ। ਅੱਜ ਦਾ ਦਿਨ ਤੁਸੀਂ ਲਾਹਾ ਖੱਟ ਲਓ, ਲਾਹਾ ਖੱਟ ਲਓ ਸੱਜਣੋ। ਅਸੀਂ ਵੀ ਤਾਂ ਆਪ ਤੁਹਾਡੇ ਵਿੱਚ ਆਪਣੇ ਆਪ ਨੂੰ ਰੱਖ ਕੇ ਬੋਲਦੇ ਹਾਂ ਕਿ ਅੱਜ ਦਾ ਦਿਨ ਬੜਾ ਹੀ ਭਾਗਾਂ ਵਾਲਾ ਹੈ, ਜੋ ਕਿ ਸਾਨੂੰ ਇਹ ਪਵਿੱਤਰ ਮਹਾਂਪੁਰਸ਼ਾਂ ਦੇ ਦਰਸ਼ਨ ਹੋਏ ਹੈ, ਕਿਉਂਕਿ ਇਹ ਇਸ ਵੇਲੇ ਬੜੇ ਔਖੇ ਦਰਸ਼ਨ ਹੁੰਦੇ ਹੈ। ਪਤਾ ਨਹੀਂ ਇਹਨਾਂ ਨੇ ਕਿੰਨੀ ਅਪਾਰ ਕਿਰਪਾ ਕੀਤੀ ਸਾਡੇ 'ਤੇ, ਕਿੰਨਾ ਸਾਨੂੰ ਆਨੰਦ ਦੇਣ ਲਈ ਇੱਥੇ ਜੰਗਲਾਂ ਵਿੱਚ ਪਹੁੰਚ ਗਏ। ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ। ਕਿਹੜੀ ਜ਼ਬਾਨ ਦੇ ਨਾਲ ਅਸੀਂ ਇਹਨਾਂ ਦੀ ਸਿਫਤ ਕਰੀਏ, ਕਿਹੜੀ ਜ਼ਬਾਨ ਦੇ ਨਾਲ ਅਸੀਂ, ਕਿਹੜੇ ਗੁਣਾਂ ਦੇ ਨਾਲ ਅਸੀਂ ਇਹਨਾਂ ਦਾ ਧੰਨਵਾਦ ਕਰੀਏ, ਕਰ ਨਹੀਂ ਸਕਦੇ। ਮਹਾਰਾਜ ਬਸ ਅਸੀਂ ਇਹਨਾਂ ਦਾ ਇਹੀ ਕਹਿੰਦੇ, ਅੱਜ ਦੇਓ ਵਧਾਈਆਂ ਜੀ ਕਿ ਸਖੀਓ ਸਾਜਣ ਹਮ ਘਰ ਆਏ। ਦੇਓ ਵਧਾਈਆਂ ਜੀ ਕਿ ਸਖੀਓ ਸੰਤ ਪਰਾਹੁਣੇ ਆਏ। ਅੱਜ ਦੇਓ ਵਧਾਈਆਂ ਜੀ ਕਿ ਸਖੀਓ ਸੰਤ ਪਰਾਹੁਣੇ ਆਏ। ਅੱਜ ਦੇਓ ਵਧਾਈਆਂ ਜੀ ਕਿ ਸਖੀਓ
ਸੰਤ ਪਰਾਹੁਣੇ ਆਏ।
ਅੱਜ ਦੇਓ ਵਧਾਈਆਂ ਜੀ ਕਿ
ਸਖੀਓ ਸੰਤ ਪਰਾਹੁਣੇ ਆਏ।
ਦੇਓ ਵਧਾਈਆਂ ਜੀ
ਕਿ ਸਖੀਓ ਸੰਤ ਪਰਾਹੁਣੇ ਆਏ।
ਕਈ ਜਨਮ ਕੇ ਵਿਛੜੇ, ਕਈ ਜਨਮ ਕੇ
ਵਿਛੜੇ,
ਕਈ ਜਨਮ ਕੇ ਗੁਰ ਕਿਰਪਾ ਕੀਨੀ ਜੀ ਕਿ ਗੁਰ ਕਿਰਪਾ ਕੀਨੀ ਜੀ ਕਿ ਘਰ ਵਿੱਚ ਬੈਠਿਆਂ ਮੇਲ ਮਿਲਾਏ।
ਵਿਛੜੇ,
ਅੱਜ ਦਿਓ ਵਧਾਈਆਂ ਜੀ ਕਿ ਸਖੀ
ਬੈਠਿਆਂ ਮੇਲ ਮਿਲਾਏ।
ਅੱਜ ਦਿਓ ਵਧਾਈਆਂ ਜੀ ਕਿ ਸਖੀਓ ਸੰਤ ਪਰਾਹੁਣੇ ਆਏ। ਅੱਜ ਦਿਓ ਵਧਾਈਆਂ ਜੀ ਕਿ ਸਖੀਓ ਸੰਤ ਪਰਾਹੁਣੇ
ਆਏ। ਕੋਟ ਸੂਰਜ
ਪ੍ਰਕਾਸ਼ ਹੈ, ਕੋਟਿ ਸੂਰਜ ਪ੍ਰਕਾਸ਼ ਹੈ, ਕੋਟਿ ਸੂਰਜ
ਪ੍ਰਕਾਸ਼ ਹੈ, ਪ੍ਰਕਾਸ਼ ਹੈ।
ਕੋਟਿ ਸੂਰਜ ਕੋਈ ਤੇਜ ਨ ਚੱਲੇ ਜੀ ਕਿ ਸੁੰਦਰ ਸੋਹਣਾ ਰੂਪ ਸੁਹਾਏ। ਕੋਈ ਤੇਜ ਨ ਚੱਲੇ ਜੀ ਕਿ ਸੁੰਦਰ ਸੋਹਣਾ ਰੂਪ ਆਏ। ਅੱਜ ਦਿਓ ਵਧਾਈਆਂ ਜੀ ਕਿ ਸਖੀਓ ਸੰਤ ਪਰੌਣੇ ਆਏ। ਅੱਜ ਦਿਓ ਵਧਾਈਆਂ ਜੀ ਕਿ ਸਖੀਓ ਸੰਤ ਪਰੌਣੇ ਆਏ। ਹਉ ਵਾਰੀ ਤਿਨ ਸਾਜਣਾ, ਹਉ ਵਾਰੀ ਤਿਨ ਸਾਜਣਾ, ਹਉ ਵਾਰੀ
ਤਿਨ ਸਾਜਣਾ।
ਮਨ ਚਾਉ ਘਨੇਰਾ ਜੀ ਕਿ ਜਿਨ ਦੇ ਡਿਠਿਆਂ ਸਭ ਦੁੱਖ ਜਾਏ। ਮਨ ਚਾਉ ਘਨੇਰਾ ਜੀ ਕਿ ਜਿਨ ਦੇ ਡਿਠਿਆਂ ਸਭ ਦੁੱਖ ਜਾਏ। ਅੱਜ ਦਿਓ ਵਧਾਈਆਂ ਜੀ ਕਿ ਸਖੀਓ ਸੰਤ ਪਰੌਣੇ ਅੱਜ ਦਿਓ ਵਧਾਈਆਂ ਜੀ ਕਿ ਸਖੀਓ
ਆਏ। ਸੰਤ ਪਰੌਣੇ ਆਏ।
ਗੁਰੂ ਹਾਜ਼ਰ ਨਾਜ਼ਰ ਜਾਣਿਆ, ਗੁਰੂ ਹਾਜ਼ਰ ਨਾਜ਼ਰ ਗੁਰੂ ਹਾਜ਼ਰ ਨਾਜ਼ਰ ਜਾਣਿਆ, ਗੁਰੂ ਹਾਜ਼ਰ ਨਾਜ਼ਰ ਜੋ ਕੰਨੀ ਸੁਣਦੇ ਸੀ ਕਿ ਸਤਿਗੁਰ ਨੈਣਾ ਨਾਲ ਦਿਖਾਏ।
ਜਾਣਿਆ, ਜਾਣਿਆ।
ਜੋ ਕੰਨੀ ਸੁਣਦੇ ਸੀ ਕਿ ਸਤਿਗੁਰ ਨੈਣਾ ਨਾਲ ਦਿਖਾਏ। ਅੱਜ ਦਿਓ ਵਧਾਈਆਂ ਜੀ ਕਿ ਸਖੀਓ ਸੰਤ ਪਰੌਣੇ ਆਏ। ਅੱਜ ਦਿਓ ਵਧਾਈਆਂ ਜੀ ਕਿ
ਸਖੀਓ ਸੰਤ ਪਰੌਣੇ ਆਏ।
ਇਹ ਧਰਤੀ ਪਰਮ ਸੁਹਾਵਣੀ, ਇਹ ਧਰਤੀ ਪਰਮ ਸੁਹਾਵਣੀ,
ਧਰਤੀ ਪਰਮ ਸੁਹਾਵਣੀ, ਇਹ ਧਰਤੀ ਪਰਮ ਸੁਹਾਵਣੀ।
ਬਲਿਹਾਰੀ ਜਾਵਾਂ ਮੈਂ ਕਿ ਜਿੱਥੇ ਸਤਿਗੁਰ ਕਦਮ ਟਿਕਾਏ। ਬਲਿਹਾਰੀ ਜਾਵਾਂ ਮੈਂ ਕਿ ਜਿੱਥੇ ਸਤਿਗੁਰ
ਕਦਮ ਟਿਕਾਏ।
ਅੱਜ ਦਿਓ ਵਧਾਈਆਂ ਜੀ ਕਿ ਸਖੀਓ ਸੰਤ ਪਰੌਣੇ ਆਏ।
ਅੱਜ ਦਿਓ ਵਧਾਈਆਂ ਜੀ ਕਿ ਸਖੀਓ ਸੰਤ ਪਰੌਣੇ ਆਏ।
संतों के चरणों की धूली, संतों के चरणों की धूली, संतों के
ਚਰਨੋਂ ਕੀ ਧੂਲੀ,
संतों के चरणों की। मन कर स्नाना जी कि तेरा जन्म मरण मिट जाए। मन कर स्नाना जी कि तेरा जन्म मरण मिट जाए। ਅੱਜ ਦਿਓ ਵਧਾਈਆਂ ਜੀ ਕਿ ਸਖੀਓ ਸੰਤ ਪਰੌਣੇ ਆਏ। ਅੱਜ ਦਿਓ ਵਧਾਈਆਂ ਜੀ ਕਿ ਸਖੀਓ
ਸੰਤ ਪਰੌਣੇ ਆਏ।
ਅੱਜ ਦਿਓ ਵਧਾਈਆਂ ਜੀ ਕਿ ਸਖੀਓ ਸੰਤ ਪਰੌਣੇ ਆਏ। ਅੱਜ ਦਿਓ ਵਧਾਈਆਂ ਜੀ ਕਿ ਸਖੀਓ ਸੰਤ ਪਰੌਣੇ ਆਏ। ਤੋ ਸੱਜਣੋ, ਅੱਜ ਸਾਨੂੰ ਵਧਾਈਆਂ ਦਿਓ ਕਿ ਸਾਡੇ ਘਰ ਸੰਤ ਪ੍ਰਾਹੁਣੇ ਆਏ ਆ। ਮਹਾਰਾਜ ਜੀ ਨੇ ਬੜੇ ਦਰਸ਼ਨ ਦਿੱਤੇ, ਸਾਨੂੰ ਬੜਾ ਨਿਹਾਲ ਕੀਤਾ।